ਝੋਟੀ ਹੈ ਜੀ ਸਾਢੇ ਛੇ ਮਹੀਨੇ ਦੀ ਗੱਭਣ। ਪਹਿਲਣ ਨੇ ਦਿੱਤਾ ਜੀ ਸਾਢੇ ਗਿਆਰਾਂ ਲੀਟਰ ਦੁੱਧ। ਦੂਜੇ ਸੂਣਾ ਝੋਟੀ ਨੇ, ਪਹਿਲਣ ਵੀ ਦੋ ਦੰਦਾਂ ਦੇ ਵਿੱਚ ਹੀ ਸੂਈ ਤੀਗੀ। ਛੋਟੀ ਉਮਰ ਦੀ, ਕੱਦ ਕਾਠ ਦੀ ਵਧੀਆ ਪੂਰੀ, ਦੇਖ ਸਕਦੇ ਹੋ। ਝੋਟੀ ਹੈ ਜੀ ਸਾਢੇ ਛੇ ਮਹੀਨੇ ਦੀ ਗੱਭਣ। ਪਹਿਲਣ ਨੇ ਦਿੱਤਾ ਜੀ ਸਾਢੇ ਗਿਆਰਾਂ ਲੀਟਰ ਦੁੱਧ। ਦੂਜੇ ਸੂਣਾ ਝੋਟੀ ਨੇ, ਪਹਿਲਣ ਵੀ ਦੋ ਦੰਦਾਂ ਦੇ ਵਿੱਚ ਹੀ ਸੂਈ ਤੀਗੀ। ਛੋਟੀ ਉਮਰ ਦੀ, ਕੱਦ ਕਾਠ ਦੀ ਵਧੀਆ ਪੂਰੀ, ਦੇਖ ਸਕਦੇ ਹੋ।